14,000 ਚੋਂ ਨਹੀਂ ਦੇਣੀ ਕੁਛ। 14 ਚੋਂ ਨਹੀਂ ਕੁਛ ਦਿੰਦੇ ਅਸੀਂ।
500 ਛੱਡ ਦੇ ਵਰਦਾ 14।
ਉਹ ਯਾਰ 500 ਅਸੀਂ ਤਾਂ 100 ਨਹੀਂ ਛੱਡਦੇ। 14,000 ਦੀ ਦੇਵਾਂਗੇ। ਉਹ ਛੱਡ ਤਾਂ ਦੇ। 14 ਤੋਂ ਘੱਟ ਨਹੀਂ ਦੇਣੀ।
ਉਹ ਨਹੀਂ ਦੇਣੀ, ਛੱਡ ਦੇ ਖਿਚਾ।
ਨਵੇਂ ਸਾਲ ਦੀ ਪਹਿਲੀ ਮੰਡੀ ਤੇ ਪਹੁੰਚੇ ਮਿੱਤਰੋ ਰਾਮਪੁਰੇ, ਜਿਹੜੀ ਹਾਲਾਂਕਿ 1 ਤਰੀਕ ਨੂੰ ਲੱਗਦੀ ਆ। ਨਵੇਂ ਸਾਲ ਦੀ ਪਹਿਲੀ ਮੰਡੀ ਹੈ 2025 ਜਨਵਰੀ, ਤੇ ਅੱਜ ਜਿਹੜੇ ਪਸ਼ੂ ਮਾਲ ਬਹੁਤ ਪਹੁੰਚਿਆ ਰਿਕਾਰਡ ਤੋੜ, ਤੇ ਪਸ਼ੂਆਂ ਦੇ ਰੇਟ ਚੈੱਕ ਕਰਾਉਣੇ ਆ, ਮੰਦਾ ਆ ਸਸਤਾ, ਤੇ ਕੱਲਾ ਕੱਲੀ ਮੱਝ ਦਾ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਤੇ ਆਜੋ ਫਿਰ ਬਾਹਲੀਆਂ ਗੱਲਾਂ ਬਾਤਾਂ ਨਾ ਕਰੀਏ ਤੇ ਮਾਰਦੇ ਆ ਸੋਹਣਿਓ ਮੰਡੀ ਵਿੱਚ ਗੇੜਾ। ਲੈ ਵੀ ਮਿੱਤਰੋ, ਆਪਾਂ ਪਹੁੰਚੇ ਹੋਏ ਆ ਪਸ਼ੂ ਮੰਡੀ ਰਾਮਪੁਰਾ ਦੇ ਉੱਤੇ, ਜਿਹੜੀ ਹਾਲਾਂਕਿ 1 ਤਰੀਕ ਨੂੰ ਲੱਗਦੀ ਆ। ਪਹਿਲਾਂ ਸਾਰੇ ਜਿੰਨੇ ਵੀ ਆਪਣਾ ਚੈਨਲ ਦੇਖ ਰਹੇ ਦੋਸਤ ਮਿੱਤਰ ਭੈਣ ਭਾਈ, ਸਾਰਿਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ, ਕਿਉਂਕਿ ਅੱਜ ਨਵਾਂ ਸਾਲ ਆ, 1 ਤਰੀਕ ਆ, 2025 ਚੱਲ ਪਿਆ ਮਿੱਤਰੋ। ਸਾਲ ਦੀ ਜਿਹੜੀ ਪਹਿਲੀ ਮੰਡੀ ਆ ਰਾਮਪੁਰੇ ਨਵੇਂ ਸਾਲ ਦੀ, ਤੇ ਝੋਟੀ ਵੀ ਚੰਗੀ ਲਈ ਖੜਾ ਬਾਈ, ਤੇ ਕਮੀ ਵੀ ਕੋਈ ਨਹੀਂ। ਤੋਰ ਕੇ ਦਿਖਾਉਣੇ, ਅੱਜ ਦੀ ਸ਼ੁਰੂਆਤ ਕਰਦੇ ਹਾਂ ਦੋਸਤੋ ਨਵੀਂ ਵੀਡੀਓ ਤੋਂ। ਲੈ ਵੀ ਤੋਰ ਕਰਾਂ ਸੱਜਣਾ, ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਤੇ ਫੇਰ ਆਪਾਂ ਬਾਈ ਤੋਂ ਜਿਹੜੀ ਸਾਰੀ ਗੱਲਬਾਤ ਪੁੱਛ ਕੇ ਲਵਾਂਗੇ ਵੀ ਕੀ ਗੱਲਬਾਤ ਆ, ਕੀ ਰੇਟ ਆ, ਕਿੰਨਾ ਦੁੱਧ ਆ। ਤੇ ਝੋਟੀ ਦਾ ਕਮਾਲ ਕਰਦੀ ਆ ਮਿੱਤਰੋ ਹਨਾ, ਤੁਰਦੀ ਦੱਸਦੀ ਆ ਵੀ ਬਹੁਤ ਚੰਗੀ ਆ ਹਨਾ, ਪਿੱਠ ਪੁੜੇ ਦੀ ਬਣਤਰ ਜਿਹੜੀ ਜਮਾ ਸਿਰਾ ਗੱਲਬਾਤ ਆ, ਤੇ ਕਿੰਨੇ ਦੁੱਧ ਵਾਲੀ ਆ, ਤੇ ਬਾਕੀ ਬਾਈ ਨਾਲ ਸਾਂਝੀ ਕਰਾਂਗੇ ਗੱਲਬਾਤ। ਬੰਨ੍ਹ ਦੇ ਬਾਈ, ਤਾਜੀ ਸੂਈ ਹੋਈ ਆ, ਦੁੱਧ ਵੀ ਤਿਆਰ ਆ, ਤੇ ਜੇ ਕਿਤੇ ਕਿਸੇ ਭਰਾ ਦੇ ਪਸੰਦ ਆਉਂਦੀ ਆ ਤਾਂ ਉਹ ਆ ਕੇ ਇੱਥੇ ਸੰਪਰਕ ਕਰ ਸਕਦੇ ਜਾਂ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ।
ਨਵੇਂ ਸਾਲ ਦੀਆਂ ਵਧਾਈਆਂ ਬਾਈ।
ਵਧਾਈਆਂ ਬਾਈ ਸਭ ਨੂੰ।
ਠੀਕ ਆ, ਤੇ ਬਾਈ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਪਹਿਲਾਂ ਨਾਮ ਦੱਸ ਬਾਈ ਕੀ ਹੈ ਸੱਜਣਾ?
ਨਾਮ ਮੇਰਾ ਗੁਰਜੀਤ ਹੈ।
ਗੁਰਜੀਤ, ਪਿੰਡ ਬਾਈ?
ਪਿੰਡ ਕਲੀਪੁਰ।
ਕਲੀਪੁਰ, ਜ਼ਿਲ੍ਹਾ ਮਾਨਸਾ?
ਜ਼ਿਲ੍ਹਾ ਮਾਨਸਾ।
ਪਿੰਡ ਬਾਈ ਦਾ ਕਲੀਪੁਰ ਆ, ਗੁਰਜੀਤ ਦਾ ਜ਼ਿਲ੍ਹਾ ਮਾਨਸਾ ਰਹਿ ਜਾਂਦਾ। ਗੁਰਜੀਤ ਇੱਕ ਵਾਰੀ ਨੰਬਰ ਬੋਲ ਬਾਈ।
99156।
ਠੀਕ ਆ।
85001।
ਇਹ ਬਾਈ ਦੇ ਗੁਰਜੀਤ ਦਾ ਨੰਬਰ ਆ। ਤੇ ਗੁਰਜੀਤ ਜੇ ਆਪਾਂ ਝੋਟੀ ਦੀ ਗੱਲ ਕਰ ਲਈਏ ਬਾਈ ਸੱਜਣਾ, ਮੰਨ ਲਾ ਕਿੰਨਵੇਂ ਸੂਏ ਆ, ਕੀ ਗੱਲਬਾਤ ਆ?
ਪਹਿਲਣ ਹੈ ਬਾਈ।
ਠੀਕ ਆ।
ਠੀਕ ਹੈ, ਦੁੱਧ 16 ਕਿਲੋ ਹੈ।
ਪਹਿਲੇ ਸੂਏ ਬਾਈ ਕਹਿੰਦਾ 16 ਕਿਲੋ ਦੁੱਧ ਆ ਬਾਈ, ਤਸੱਲੀ ਹੋ ਜੂਗੀ?
ਜਮਾ ਜਮਾ ਤਸੱਲੀ।
ਕਈ ਵਾਰ ਨਾ ਭਰਾ ਕਹਿ ਦਿੰਦੇ ਆ, ਮੰਨ ਲਾ ਬਾਹਲਾ ਕੱਲੇ
ਮਹਾ ਮਹਾ ਖਰੀ ਜਮਾ।
ਲੈ ਬਾਈ ਕਹਿੰਦਾ ਜਰਾ ਲੀਟਰ ਲਿਓ, ਆਪਣਾ ਕੰਡਾ ਲਿਓ, ਤਸੱਲੀ ਕਰਕੇ 16 ਕਿਲੋ ਹੋਇਆ ਤਾਂ ਲੈ ਜਾਓ, ਨਹੀਂ ਖੜੀ ਆ ਬਾਈ, ਹਨਾ?
ਡੱਬੇ ਮਾਰ ਕੇ। ਹਾਂ ਬਾਈ।
ਠੀਕ ਆ, ਤੇ ਕੈ ਦਿਨ ਹੋ ਗਏ ਜੀ ਸੂਈ ਨੂੰ ਅੱਜ?
ਸੂਈ ਨੂੰ ਅੱਜ ਲਾ ਲਾ ਵੀ ਸੱਤ ਪੰਜਵਾਂ ਛੇਵਾਂ ਲਾ ਲਾ।
ਪੰਜ ਛੇਵਾਂ ਦੇ, ਪੰਜਵਾਂ ਛੇਵਾਂ ਦਿਨ ਆਪਾਂ ਮਤਲਬ ਵਪਾਰ ਕਰਦੇ ਹਨਾ।
ਪੰਜ ਛੇ ਦਿਨ ਹੋ ਗਏ ਸੂਈ ਨੂੰ। ਹਾਂ ਬਾਈ।
ਠੀਕ ਆ, ਬਾਈ ਕਹਿੰਦਾ ਗਾਹਾਂ ਤੋਂ ਆਈ ਆ, 5-6 ਦਿਨ ਹੋ ਗਏ, ਦੁੱਧ 16 ਕਿਲੋ ਤਿਆਰ ਆ, ਜੇ ਹੋਇਆ ਤਾਂ ਲੈ ਜਾਓ, ਨਹੀਂ ਖੜੀ ਰਹਿਣ ਦਿਓ। ਠੀਕ ਆ, ਬਾਈ ਕਹਿੰਦਾ ਹਰਿਆਣੇ ਦੇ ਵਿੱਚੋਂ ਇਹ ਜੀਂਦ ਤੋਂ।
ਜੀਂਦ ਦੀ ਹੈ।
ਜੀਂਦ ਦੀ, ਠੀਕ ਆ। ਤੇ ਬਾਈ ਜੀ ਰੇਟ ਦੀ ਗੱਲ ਆਂਦੀ ਹੈ, ਰੇਟ ਕੀ ਕਰਤਾ?
185 ਹੈ ਬਾਈ।
1,85,000।
ਹਾਂ।
ਮਾਨਤਾਨ ਹੋ ਜੂ?
ਹਾਂ, ਹੋ ਜਾਊਗਾ ਮਾਨਤਾਨ ਤਾਂ ਜਦੋਂ ਅਗਲਾ ਲਊਗਾ ਖੜ ਕੇ ਜੱਜ ਕੇ, ਉਦੋਂ ਮਾਨਤਾਨ ਹੋ ਜਾਊਗਾ ਬਾਈ।
ਠੀਕ ਆ, ਬਿਲਕੁਲ। ਲੈ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਮੌਕੇ ਤੇ। ਇੱਕ ਹੋਰ ਦਵਾ ਦੇ ਗੇੜਾ ਮਾੜਾ ਜਿਹਾ।
ਲੈ
ਮੌਕੇ ਤੇ ਮਾਨਤਾਨ ਕਰਦੇ 1 ਲੱਖ ਤੇ ਮਿੱਤਰੋ 85,000 ਰੇਟ ਕਰਦਾ ਬਾਈ। ਤੇ ਦੁੱਧ 16 ਕਿਲੋ ਇਸ ਟਾਈਮ ਤਿਆਰ ਆ। ਝੋਟੀ ਦਾ ਆਰਡਰ ਬਹੁਤ ਸੋਹਣਾ ਤੇ ਥਣ ਕੱਲਾ ਕੱਲਾ ਮੁੱਠੀ ਵਾਲਾ, ਚਬਾਈ ਵਾਲਾ ਤੇ ਸਾਫ਼ ਚਬਾਈ ਦੀ ਆ, ਬਿਲਕੁਲ ਤਾਜ਼ੀ ਸੂਈ ਆ, ਹਫ਼ਤੇ ਕੁ ਦੀ ਸੂਈ ਹੋਈ ਆ। ਤੇ ਬਾਕੀ ਗੁਰਜੀਤ ਨਾਲ ਸੰਪਰਕ ਕਰ ਲਿਓ।
ਹਫਤੇ ਦੀ ਸੂਈ ਆ, ਭਲੂਣ ਆ, ਪਹਿਲਣ ਆ।
ਪਿੰਡ ਬਾਈ ਦਾ ਕਲੀਪੁਰ, ਜ਼ਿਲ੍ਹਾ ਮਾਨਸਾ ਨਾ ਬਾਈ।
ਹਾਂ ਬਾਈ ਹਾਂ।
ਤੇ ਬਾਕੀ ਗੁਰਜੀਤ ਨਾਲ ਸੰਪਰਕ ਕਰ ਲਿਓ। ਆਜੋ।
राम राम मेरी सारी बाहणा ने, काकी ताइया ने। जे थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यों कर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काटोगी तो उस खातर बाट के देखण लाग रही हो। तावली ही जाओ ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने 10-10 ml तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, अब 2 की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, 7892042000।
हर पशुपालक की पसंद राइट एच।
ਬਾਈ ਕੋਲੇ ਗੱਭਣ ਝੋਟੀ ਖੜੀ ਹੈ, ਤੋਰ ਕੇ ਦਿਖਾਉਣੇ ਆ। ਤੇ ਝੋਟੀ ਚੰਗੀ ਬਰੀਡ ਵਾਲੀ ਆ, ਜਮਾ ਕਮਾਲ ਕਰੀ ਪਈ ਆ ਤੇ ਪਰ ਆਰਡਰ ਬਣਾਉਂਦੀ ਆਉਂਦੀ ਆ। ਐਨੂੰ ਲੈ ਚੱਲ। ਤੇ ਸਿਰਾ ਗੱਲਬਾਤ ਆ ਗਈ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਸਿੰਗ ਥੋੜਾ ਜਿਹਾ ਖੁੱਲਾ ਜ਼ਰੂਰ ਆ ਤੇ ਬਾਕੀ ਆਰਡਰ ਸਾਫ਼ ਤਿਆਰ ਕਰਦੀ ਆਉਂਦੀ ਆ। ਪਿੱਠ ਪੁੜੇ ਦੀ ਬਣਤਰ ਚੰਗੀ ਆ ਝੋਟੀ ਦੀ। ਤੇ ਮੋੜ ਲਾ ਬਾਈ, ਮੋੜ ਲਾ। ਬਾਕੀ ਆਪਾਂ ਬਾਈ ਤੋਂ ਡਿਟੇਲ ਲਵਾਂਗੇ, ਸਾਰੀ ਗੱਲਬਾਤ ਕਰਾਂਗੇ ਕੀ ਗੱਲਬਾਤ ਆ ਤੇ ਕਿੰਨਾ ਕੁ ਦੁੱਧ ਪਾ ਦੂਗੀ। ਝੋਟੀ ਚੰਗੀ ਆ। ਬਾਕੀ ਬਾਈ ਪੁੱਛਦੇ ਆ ਕਿੰਨੇ ਕੁ ਦਿਨ ਲੈਂਦੀ ਆ, ਕੀ ਗੱਲਬਾਤ ਆ। ਥਣ ਲੇਵਾ ਸਾਫ ਆ, ਸਪੇਸ ਤੇ ਥਣ ਲੱਗਿਆ ਤੇ ਚੰਗੀ ਝੋਟੀ ਨੇ ਤਿਆਰ ਹੋਣਾ, ਤੇ ਕਿਉਂਕਿ ਇਹ ਟਾਈਮ ਪਿਆ ਕੱਚੀ ਆ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈਣੀ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਆਪਣਾ।
ਰਾਜ ਭੁਪਿੰਦਰ ਸਿੰਘ ਹੈ ਜੀ।
ਰਾਜ ਭੁਪਿੰਦਰ ਸਿੰਘ, ਪਿੰਡ ਬਾਈ?
ਹਾਂਜੀ, ਨਈਆਂ ਵਾਲਾ ਜੀ।
ਨਈਆਂ ਵਾਲਾ, ਜ਼ਿਲ੍ਹਾ?
ਬਠਿੰਡਾ ਜੀ।
ਬਠਿੰਡਾ। ਨਈਆਂ ਵਾਲੇ ਪਿੰਡ ਤੋਂ ਆਇਆ ਰਾਜ ਭੁਪਿੰਦਰ ਬਾਈ, ਜ਼ਿਲ੍ਹਾ ਬਠਿੰਡਾ ਰਹਿੰਦਾ। ਰਾਜ ਭੁਪਿੰਦਰ ਬਾਈ ਇੱਕ ਵਾਰ ਤਾਂ ਨੰਬਰ ਬੋਲੋ।
6280896340।
ਠੀਕ ਆ। ਤੇ ਬਾਈ ਰਾਜ ਭੁਪਿੰਦਰ ਜੀ ਆਪਾਂ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਆ?
ਇਹ ਪਹਿਲੇ ਸੂਏ ਸੂਈ ਗਈ, ਦੋ ਦੰਦ ਆ।
ਪਹਿਲੇ ਸੂਏ ਸੂਗੀ, ਦੋ ਦੰਦ ਕੱਟੀ ਆ ਮੰਨ ਲਾ ਇਹ ਤਾਂ ਹਨਾ।
ਹਾਂ, ਦੋ ਦੰਦ ਆ। ਹਾਂ, ਹਫਤਾ ਲੈ ਜੂਗੀ।
ਤੇ ਕਿੰਨੇ ਕੁ ਦਿਨ ਲੈਂਦੀ ਆ? ਇੱਕ ਹਫ਼ਤੇ ਕੱਚੀ ਹੈ, ਕੱਚੀ ਆ ਮਿੱਤਰੋ, ਦੋ ਦੰਦ ਆ ਗਈ। ਠੀਕ ਆ। ਇੱਕ ਹਫ਼ਤੇ ਦੇ ਵਿੱਚ ਜਿਹੜਾ ਨੇ ਆਰਡਰ ਤਿਆਰ ਕਰਨਾ, ਪਹਿਲੇ ਸੂਏ ਸੂਗੀ, ਮਤਲਬ ਕੱਟੀ ਆ ਛੋਟੀ ਜੇ ਆਪਾਂ ਕਹਦੀਏ, ਦੋ ਦੰਦ ਆ। ਤੇ ਬਾਈ ਮਤਲਬ ਦੁੱਧ ਦੀ ਉਮੀਦ ਕਿੰਨੀ ਕੁ ਰਹੂਗੀ ਰਾਜ ਭੁਪਿੰਦਰ?
15 ਕਿਲੋ, 14 ਕਿਲੋ, 15 ਕਿਲੋ ਦੁੱਧ ਦਊਗੀ।
14-15 ਕਿਲੋ ਬਾਈ ਕਹਿੰਦਾ ਦੁੱਧ ਦੇ ਦੂਗੀ। ਤੇ ਬਾਈ ਆਪਣੇ ਕੋਲ ਹੈਗੀ ਆ 21 ਕਿਲੋ ਬਾਈ ਕਹਿੰਦਾ ਜੀ ਮਾਂ ਨੇ ਦਿੱਤਾ ਆ, ਬਾਈ ਕੋਲੇ ਖੜੀ ਆ ਘਰੇ।
ਇਹ ਮਾਂ ਥੱਲੇ 21 ਕਿਲੋ ਦੁੱਧ ਆ ਬਾਈ। ਹਾਂ,
ਤੇ ਬਾਈ ਸੀਮਨ ਸੂਮਨ ਕਿਹੜੇ ਦੇ ਆ ਤਾਂ ਨਹੀਂ ਪਤਾ ਕੋਈ?
ਸੀਮਨ ਦਾ ਨਹੀਂ ਪਤਾ ਬਾਈ, ਸਾਹਨ ਤੋਂ ਬਣੀ ਵੀ ਹੈ, ਸਾਹਨ ਤੋਂ ਬਣੀ ਵੀ।
ਸੀਮਨ ਦਾ ਨਹੀਂ ਪਤਾ, ਵਪਾਰ ਕਰਦੇ ਆਪਾਂ ਤਾਂ। ਠੀਕ ਆ। ਤੇ ਚੰਗੀ ਆ ਮਿੱਤਰੋ। ਤੇ ਬਾਕੀ ਬਾਈ ਗੱਲ ਰੇਟ ਦੀ ਆਉਂਦੀ ਆ ਰਾਜ ਭੁਪਿੰਦਰ।
ਮੁੱਲ 1.5 ਲੱਖ, 1.35 ਦੀ ਹਾਂ ਨਾ ਹੀ ਆ ਬਾਈ।
1.5 ਲੱਖ ਰੇਟ ਕਰਦਾ ਬਾਈ, 1.35 ਦੀ ਕਹਿੰਦਾ ਹਾਂ ਨਾ ਮਿੱਤਰੋ। ਝੋਟੀ ਚੰਗੀ ਆ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਨਈਆਂ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂ, ਜ਼ਿਲ੍ਹਾ ਬਠਿੰਡਾ।
ਤੇ ਆ ਵੀ ਆਪਣੀਆਂ?
ਨੰਬਰ 62808 96340।
ਠੀਕ ਆ, ਆ ਵੀ ਆਪਣੀਆਂ?
10 ਮੱਝਾਂ ਬਾਈ ਆਪਣੇ।
ਠੀਕ ਆ, ਆਹ ਤੋਰ ਕੇ ਦਿਖਾ ਦੇ ਇੱਕ ਬਸ ਬਾਹਲੀਆਂ ਤਰ੍ਹਾਂ। ਤੇ ਇੱਕ ਬਾਈ ਕੋਲੇ ਆ ਖੜੀ ਇੱਧਰ, ਇਹਦਾ ਵੀ ਚੰਗਾ ਥਣ ਲੇਵਾ, ਸਾਫ ਬਿਲਕੁਲ, ਤਾਜੀ ਸੂਈ ਹੋਈ ਹੈ। ਸੂਈ ਹੋਈ ਹੈ ਤਾਂ?
ਤੀਜਾ ਦਿਨ ਸੂਈ ਨੂੰ।
ਤੀਜਾ ਦਿਨ ਸੂਈ ਨੂੰ ਆ। ਤੇ ਬਾਕੀ ਇੱਕ ਵਾਰੀ ਤੁਰਦੀ ਚੈੱਕ ਕਰੋ, ਫਿਰ ਬਾਈ ਰਾਏ ਭੁਪਿੰਦਰ ਤੋਂ ਆਪਾਂ ਸਾਰੀ ਡਿਟੇਲ ਲੈ ਕੇ ਦੇਵਾਂਗੇ। ਤੇ ਕਈ ਵਾਰ ਮੰਨ ਲਾ ਸੂਈ ਸਵਾਈ ਲੈਣੀ ਹੁੰਦੀ ਹੈ ਬੰਦੇ ਨੇ, ਹਨਾ। ਤੇ ਥਣਾ ਸਪੇਸ ਬਹੁਤ ਸੋਹਣਾ, ਕੱਲਾ ਕੱਲਾ ਥਣਾ ਮੁੱਠੀ ਵਾਲਾ ਤੇ ਸਾਫ ਅੱਡਰ ਦੀ ਆ, ਦੁੱਧ ਚੰਗਾ ਪਾ ਦੂ ਮਿੱਤਰੋ। ਪਿੱਠ ਪੁੜੇ ਦੀ ਬਣਤਰ ਚੰਗੀ ਆ, ਤੁਰਦੀ ਚੈੱਕ ਕਰ ਲਓ। ਤੇ ਬਾਕੀ ਆਪਾਂ ਰਾਏ ਭੁਪਿੰਦਰ ਤੋਂ ਇਹਦੇ ਬਾਰੇ ਵੀ ਥੋੜੀ ਨੌਲੇਜ ਲੈਂਦੇ ਆ ਤੇ ਕੀ ਗੱਲਬਾਤ ਆ। ਬਾਈ ਦਾ ਵੱਡਾ ਕੰਮ ਆ, 10 ਮੱਝਾਂ ਐਨੀਮਲ ਹੈਗੀਆਂ ਹੈਗੀਆਂ ਨੇ। ਮੰਨ ਲਾ ਘਰੇ ਵੀ ਹੁੰਦੀਆਂ ਬਾਈ ਆਪਣੇ ਕੋਲੇ?
ਘਰੇ ਹਰ ਵਕਤ।
ਘਰੇ ਵੀ ਬਾਈ ਕਹਿੰਦਾ ਹਰ ਵਕਤ ਹੁੰਦੀਆਂ ਨੇ ਤੇ ਤਾਜ਼ੀਆਂ ਸੂਈਆਂ ਹੋਈਆਂ, ਤਸੱਲੀ ਤੁਸੀਂ ਕਰਨੀ ਹਨਾ। ਤੇ ਰਾਜ ਭੁਪਿੰਦਰ ਬਾਈ, ਮੰਨ ਲਾ 3 ਦਿਨਾਂ ਸੂਈ ਆ?
ਹਾਂ ਬਾਈ, ਤੀਜਾ ਦਿਨ ਆ।
ਇਹਦੇ ਥੱਲੇ ਦੁੱਧ ਹੋਣਾ ਇਸ ਟਾਈਮ?
ਬੌਲੀ ਆ ਬਾਈ 10-11 ਕਿਲੋ।
ਬੌਲੀ ਬਾਈ ਕਹਿੰਦਾ 10-11 ਕਿਲੋ ਇਸ ਟਾਈਮ ਤਿਆਰ ਆ, 3 ਦਿਨਾਂ ਦੀ ਸੂਈ ਆ ਮਿੱਤਰੋ। ਤੇ ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਸੂਈ ਆ ਝੋਟੀ ਬਾਈ।
ਦੂਜਾ ਸੂਆ, ਅੱਡਰ ਬਹੁਤ ਸੋਹਣਾ ਬਣਾਇਆ। ਤੇ ਰਾਜ ਭੁਪਿੰਦਰ ਬਾਈ, ਦੁੱਧ ਦੀ ਕਪੈਸਿਟੀ ਕਿੰਨੀ ਕਰੂ, ਕਿੰਨਾ ਕੁ ਪਾ ਦੂ?
15-16 ਕਿਲੋ ਦੁੱਧ ਦੇ ਦੂ ਬਾਈ।
15-16 ਵਾਲੀ ਮੱਝ ਆ ਮਿੱਤਰੋ, 15-16 ਕਿਲੋ ਬਾਈ ਕਹਿੰਦਾ ਖੁੱਲਾ ਦੇ ਦੂ। ਅੱਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ, ਹੁਣ 11 ਲੀਟਰ ਕਹਿੰਦਾ ਬੌਲੀ ਤਿਆਰ ਆ। ਤੇ ਰੇਟ ਕੀ ਕਰਤਾ ਰਾਜ ਭੁਪਿੰਦਰ?
1.5 ਲੱਖ ਆ ਬਾਈ ਇਹਦਾ।
ਇਹਦਾ 1.5 ਲੱਖ ਆ, ਮਾਣ ਤਾਣ?
1.30 ਦੀ ਦੇ ਦਾਂਗੇ।
1.30 ਦੀ ਬਾਈ ਕਹਿੰਦਾ ਦੇ ਦਾਂਗੇ। ਬਾਕੀ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ। ਇੱਕ ਵਾਰੀ ਨੰਬਰ ਹੋਰ ਬੋਲ ਦੇ ਸੋਹਣਾ।
62808 96340।
ਠੀਕ ਹੈ, ਪਿੰਡ ਬਾਈ ਦਾ ਨਈਆਂ ਵਾਲਾ, ਜ਼ਿਲ੍ਹਾ ਬਠਿੰਡਾ।
ਇੱਧਰ ਨਿਗਾਹ ਮਰਾ ਦੋ, ਆਪਣੇ ਕੋਲ 10।
ਇੱਧਰ ਵੀ ਮਾਰ ਦੇ ਮਾੜਾ ਕੈਮਰਾ। ਬਾਈ ਕੋਲ 10 ਨਗ ਨੇ, ਰਾਮਪੁਰੇ ਖੜਾ ਪਸ਼ੂ ਮੰਡੀ ਤੇ। ਮਤਲਬ 2025 ਪਹਿਲਾ ਮਹੀਨਾ ਜਨਵਰੀ ਤੇ ਅੱਜ ਦੀ ਵੀਡੀਓ ਆਪਾਂ ਕਵਰ ਕਰੀ ਜਾਂਦੇ ਜਿਹੜੀ, ਤੇ ਬਾਈ ਕੋਲ 10 ਨਗ ਨੇ ਪੂਰੇ ਵਧੀਆ। ਤੇ ਦੋ ਬਾਈ ਕੋਲ ਇੱਧਰ ਗੱਭਣਾਂ ਨੇ ਤੇ ਬਾਕੀ ਚੰਗੇ ਨਗ ਹੁੰਦੇ ਬਾਈ ਕੋਲੇ, ਤਸੱਲੀ ਵਾਲੇ ਪੂਰੇ ਹਨਾ, ਤਸੱਲੀ ਕਰਕੇ ਫੇਰ ਤੁਸੀਂ ਲਿਜਾ ਸਕਦੇ ਹੋ।
ਘਰੇ ਹਰ ਵਕਤ ਮਾਲ ਹੁੰਦਾ।
ਘਰੇ ਹਰ ਵਕਤ ਸੂਈਆਂ ਸਵਾਈਆਂ ਮੱਝਾਂ ਰਹਿੰਦੀਆਂ ਨੇ ਤੇ ਬਾਕੀ ਬਾਈ ਨਾਲ ਕੰਟੈਕਟ ਕਰਕੇ ਤੁਸੀਂ ਜਾ ਸਕਦੇ ਹੋ। ਲੈ ਮਿੱਤਰੋ, ਬਾਈ ਆਪਾਂ ਅੱਜ ਫੇਰ ਪਹੁੰਚੇ ਆ, ਕੀ ਨਾਂ ਸੀ ਬਾਈ? ਮੈਂ ਤਾਂ ਨਾਂ ਹੀ ਆਏ ਹਾਏ, ਗੁਰਵਿੰਦਰ ਕੋਲੇ ਫੇਰ ਪਹੁੰਚ ਗਏ ਆਪਾਂ, ਭੂੰਦੜ ਵਾਲੇ ਕੋਲੇ।
ਗੁਰਵਿੰਦਰ ਆਪਣਾ, ਗੁਰਵਿੰਦਰ।
ਸਾਰੇ ਬਾਈ ਨੂੰ ਜਾਣਦੇ ਆ।
ਜਾਣਦੇ ਆ।
ਇਹ ਵੀ ਬਾਈ ਕਾਫੀ ਟਾਈਮ ਬਾਅਦ ਦੇਖਿਆ ਅੱਜ, ਤੇ ਕਿਉਂਕਿ ਠੰਡ ਦੀ ਮੰਨਦਾ ਜ਼ਿਆਦੇ ਰਹਿੰਦਾ ਸੀਗਾ, ਅੱਜ ਫੇਰ ਮਾਲ ਲੈ ਕੇ ਪਹੁੰਚਿਆ। ਗੁਰਵਿੰਦਰ, ਤੋਰ ਪਹਿਲਾਂ ਇੱਕ ਨੰਬਰ, ਪਹਿਲਾਂ ਡਿਟੇਲ ਦੇ ਬਾਈ ਮਾੜਾ।
ਇਹ ਝੋਟੀ ਦੂਜਾ ਸੂਆ ਝੋਟੀ ਹੈ ਜੀ।
ਨਹੀਂ ਨਹੀਂ, ਖੜ ਜਾ, ਇੰਨੀ ਕਾਹਲ ਕਾਹਤੋਂ ਕਰਦਾ? ਪਹਿਲਾਂ ਨਵੇਂ ਸਾਲ ਦੀਆਂ ਵਧਾਈਆਂ।
ਨਵੇਂ ਸਾਲ।
ਤੇ ਬਾਹਲੇ ਟਾਈਮ ਬਾਅਦ ਦੇਖਿਆ, ਕੀ ਕਾਰਨ ਸੀ ਪਹਿਲਾਂ ਦੱਸ।
ਠੰਡਾ ਨਾਈ ਘਰੇ ਬਸ ਸਾਂਭੀ ਨੇ ਪਸ਼ੂ ਤੂੰ ਘਰੇ ਚੰਗਾ ਲੈਨੇ ਆ ਮਾਲ ਬਸ।
ਠੀਕ ਆ। ਲੈ ਬਾਈ ਕਹਿੰਦਾ ਘਰੇ ਕੰਮ ਜਿਹਾ ਵਧੀਆ ਚੱਲੀ ਜਾਂਦਾ ਸੀਗਾ।
ਸਾਫ ਸੁਥਰਾ ਮਾਲ ਵਿਕਦਾ।
ਸਾਫ ਸੁਥਰਾ ਮਾਲ ਵਿਕੀ ਜਾਂਦਾ ਸੀਗਾ ਤੇ ਅੱਜ ਗੁਰਵਿੰਦਰ ਫੇਰ ਆਪਾਂ ਫੜ ਲਿਆ ਮੰਡੀ ਤੇ। ਤੇ ਗੁਰਵਿੰਦਰ, ਇੱਕ ਵਾਰ ਐਡਰੈਸ ਬੋਲ ਪੂਰਾ।
ਆਪਣਾ ਪਿੰਡ ਭੂੰਦੜਾ ਜੀ। ਰਾਮਪੁਰੇ 4 ਕਿਲੋਮੀਟਰ ਆ ਜਾਂਦਾ ਜੀ।
ਠੀਕ ਆ।
ਰਾਮਪੁਰੇ ਤੋਂ।
ਰਾਮਪੁਰਾ ਮੰਡੀ ਤੋਂ।
ਹਾਂ, ਗੁਰਦੁਆਰੇ ਕੋਲ ਘਰ ਆ ਜੀ ਆਪਣਾ ਰਾਮਪੁਰੇ।
ਠੀਕ ਆ, ਤੇ ਮੋਬਾਈਲ ਨੰਬਰ ਬੋਲ।
ਆਪਣਾ 62834 74430 ਜੀ।
ਠੀਕ ਆ।
62834 74430।
ਇਹ ਬਾਈ ਗੁਰਵਿੰਦਰ ਦਾ ਨੰਬਰ ਆ। ਲੈ ਗੁਰਵਿੰਦਰ, ਤੋਰ ਇੱਕ ਨੰਬਰ ਵਾਲੀ, ਇੱਕ ਨੰਬਰ ਵਾਲੀ ਝੋਟੀ ਤੋਰ ਕੇ ਦਿਖਾਉਣਾ ਮਿੱਤਰੋ, ਸੂਈ ਸਵਾਈ ਆ ਤੇ ਬਾਕੀ ਤਾਜੀ ਸੂਈ ਹੋਈ ਆ। ਤੇ ਕੀ ਗੱਲਬਾਤ ਆ ਸਾਰੀ ਬਾਈ ਗੁਰਵਿੰਦਰ ਨਾਲ ਕਰਾਂਗੇ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਕਿਉਂਕਿ ਝੁੱਲ ਤਾਂ ਪਾਇਆ ਹੋਇਆ ਮਿੱਤਰੋ, ਠੰਡ ਆ ਗਈ, ਲੇਵਾ ਲੂਵਾ ਸਾਫ ਆ, ਕੱਲਾ ਕੱਲਾ ਥਣ ਲੱਗਿਆ ਤੇ ਸਾਫ ਸਫਾਈ ਦੱਸਦਾ ਬਾਈ।
ਚੰਗੇ ਜੇ ਮੰਨ ਲਾ ਕੱਦ ਦੀ ਮੱਝ ਆ ਗਈ ਤੇ ਮੰਨ ਲਾ ਲੇਵੇ ਦੇ ਉੱਪਰ ਜਿਹੜੀਆਂ ਨਾੜਾਂ ਬੇਣ ਚ ਦਿਸ ਰਹੀਆਂ ਦੁੱਧ ਵਾਲੀਆਂ।
ਦੂਜਾ ਸੂਆ ਜੀ,
ਕਰੈਕਟਰ ਦੱਸਦੇ ਬਣਦੇ। ਦੂਜਾ ਸੂਆ, ਕਰੈਕਟਰ ਦੱਸਦੇ ਦੁੱਧ ਵਾਲੇ ਵੀ ਚੰਗਾ ਦੁੱਧ ਜਿਹੜਾ ਪਾ ਦੂਗੀ। ਤੇ ਬਾਈ ਨੇ ਥੋੜਾ ਜਿਹਾ ਵੀ ਠੰਡ ਦਾ ਕਰਕੇ ਜਿਵੇਂ ਆਪਾਂ ਕਹਿ ਦਈਏ ਝੁੱਲ ਪਾਇਆ ਹੋਇਆ ਉੱਤੇ। ਤੇ ਬਾਕੀ ਡਿਟੇਲ ਆਪਾਂ ਗੁਰਵਿੰਦਰ ਤੋਂ ਲੈ ਕੇ ਦਿੰਨੇ ਆ। ਆਰਡਰ ਚੈੱਕ ਕਰ ਲਿਓ ਇੱਕ ਵਾਰੀ ਤੁਸੀਂ, ਸਾਫ਼ ਬੰਦ ਲੇਵੇ ਦੀ ਆ, ਵਧੀਆ। ਤੇ ਗੁਰਵਿੰਦਰ, ਮੰਨ ਲਾ ਬਾਈ ਕਿੰਨੇ ਸੂਏ ਆ ਮੱਝ ਇਹ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਤੇ ਮੰਨ ਲਾ ਹੁਣ ਕੈ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਛੇਵਾਂ ਦਿਨ ਆ ਜੀ।
ਛੇਵਾਂ ਦਿਨ।
ਛੇਵਾਂ ਦਿਨ ਆ।
ਤੇ ਦੁੱਧ ਕਿੰਨਾ ਇਸ ਟਾਈਮ?
ਦੁੱਧ ਹੁਣ ਜੀ ਕੰਡੇ ਵਾਲਾ 12 ਕਿਲੋ, 11 11 11 ਕੰਡੇ ਵਾਲਾ।
ਕੰਡੇ ਵਾਲਾ ਬਾਈ ਕਹਿੰਦਾ 11 ਕਿਲੋ ਤਿਆਰ ਆ। ਕਈ ਵਾਰ ਕੋਈ ਘਰੇ ਕੰਡਾ ਲੈ ਗਿਆ ਜੀ।
ਕੋਈ ਮਰਜ਼ੀ ਚੋ ਕੇ ਲਿਆਵੇ, ਤਸੱਲੀ
ਕੰਡਾ ਲੈ ਕੇ ਆਇਓ, ਤਸੱਲੀ ਕਰ ਲਿਓ ਤਿੰਨ ਟਾਈਮ। ਦੇਖੋ ਮੈਨੂੰ ਤਾਂ ਬੰਦੇ ਦਾ ਤਸੱਲੀ ਆ, ਤਸੱਲੀ ਕਰ ਲਿਓ, ਤਿੰਨ ਡੰਗ ਚੋਲੋ, ਫੇਰ ਲੈ ਜਿਓ, ਕੋਈ ਚੱਕਰ ਨਹੀਂ, ਖੜੀ ਆ।
ਤਿੰਨ ਡੰਗ ਚੋ ਕੇ ਲਿਆਇਓ। ਫੇਰ ਲੈ ਕੇ ਆਇਓ। ਹਾਂਜੀ ਹਾਂਜੀ।
ਤੇ ਰੇਟ ਕੀ ਆ ਗਿਆ ਗੁਰਵਿੰਦਰ ਦਾ?
ਮੁੱਲ ਤਾਂ ਜੀ 1.25 ਕਰਦੇ ਆ ਜੀ।
1,25,000।
ਹਾਂਜੀ ਹਾਂਜੀ।
ਕਿੰਨਾ ਮਾਨਤਾਨ ਹੋਊ?
ਮਾਨ ਜੀ ਲੈਣ ਦੇ ਨਾਲ 1.5 ਦੀ ਕੱਟੀ ਦੇਵਾਂਗੇ ਜੀ। ਉਹ ਮੁੱਲ
1.5 ਦੀ ਆਪਾਂ ਬਾਈ ਕਹਿੰਦਾ ਹਾਂ ਨਾ, ਬਸ ਜੱਸ ਮਾਨਤਾਨ ਕਰਤਾ।
ਦੇਣੀ ਆ, ਹਾਂ ਨਾ ਹੀ ਆ, ਬਸ ਮਾਨਤਾਨ ਹੋਊ ਬੰਦੇ ਦਾ। ਲਾਈ ਜਾਂਦੇ ਆ ਮੁੱਲ ਬਾ ਇੱਥੇ ਹੀ ਸੌਦਾ ਹੋਈ ਜਾਵੇ।
1,05,000 ਦੀ ਕੋਈ ਮਾੜੀ ਨਹੀਂ ਮਿੱਤਰੋ, ਚੰਗੇ ਦੁੱਧ ਵਾਲੀ ਆ।
ਹਾਂਜੀ।
ਤੇ ਬਾਕੀ ਦੂਜੇ ਨੰਬਰ ਤੇ ਆ ਵੱਡੀ ਮੱਝ ਤੋਰ ਕੇ ਦਿਖਾਉਣੇ ਇੱਕ ਤੁਹਾਨੂੰ। ਤੇ ਇਹ ਵੀ ਤਾਜੀ ਸੂਈ ਹੋਈ ਹੈ ਹਨਾ, ਤਾਂ ਕਰਕੇ ਨਵਾਈ ਨਹੀਂ ਹਨਾ?
ਹਾਂਜੀ ਹਾਂਜੀ।
ਠੀਕ ਆ, ਤਾਜੀ ਸੂਈ ਹੈ ਤਾਂ ਕਰਕੇ ਨਵਾਈ ਨਹੀਂ। ਤੋਰੇਗਾ ਮਾੜਾ ਜੀ?
ਤੋਰ ਦੇਣੇ।
ਤੋਰ ਦੇਖੋ ਜੀ। ਤੇ ਮਾਂਗਰ ਮਿੱਤਰੋ ਕੱਟਾ ਕੱਟੀ?
ਇਹਦੇ ਮਾਰ ਕੱਟਾ ਜੀ।
ਕੱਟਾ ਇਹਦੇ ਮਗਰ ਆ, ਵੱਡੀ ਮੱਝ ਆ ਗਈ ਦੁੱਧ ਵਾਲੀ। ਤੇ ਇਹ ਵੀ ਤੁਸੀਂ ਤੁਰਦੀ ਚੈੱਕ ਕਰ ਲਓ, ਥਣ ਥੋੜੇ ਜੁੜਮਿਆ ਤੇ ਦੁੱਧ ਚੰਗਾ ਕੱਢ ਦੂਗੀ। ਲੇਵਾ ਸਾਫ ਆ ਤੇ ਬਾਕੀ ਦੁੱਧ ਚੰਗਾ ਕੱਢ ਦੂ। ਬਾਕੀ ਆਪਾਂ ਗੁਰਵਿੰਦਰ ਨਾਲ ਗੱਲਬਾਤ ਕਰਦੇ ਆਂ ਵੀ ਕਿੰਨਾ ਕੁ ਦੁੱਧ ਪਾਊਗੀ। ਬੱਚਾ ਸਾਹਮਣੇ ਤੁਸੀਂ ਦੇਖ ਲਓ ਤੇ ਤਾਜੀ ਸੂਈ ਹੋਈ ਆ, ਥਣ ਥੋੜੇ ਨੇੜੇ ਨੇ ਤੇ ਆਰਡਰ ਸਾਫ ਆ ਬਿਲਕੁਲ ਚੰਗਾ ਮੰਨ ਲਓ ਦੁੱਧ ਵਾਲਾ। ਤੇ ਬਾਕੀ ਗੱਲਬਾਤ ਕਰ ਗੁਰਵਿੰਦਰ, ਮੰਨ ਲਾ ਕਿੰਨੇ ਸੂਏ ਬਾਈ ਇਹ?
ਇਹ ਚੌਥਾ ਸੂਆ ਸੂਈ ਜੀ।
ਚੌਥਾ ਸੂਆ।
ਹਾਂਜੀ ਹਾਂਜੀ।
ਉਧਰ ਨੂੰ ਝਾਕ ਹੋਣਾ। ਠੀਕ ਆ। ਤੇ ਮੰਨ ਲਾ ਕਹਿ ਕਿ ਦਿਨ ਹੋ ਗਏ ਸੂਈ ਨੂੰ?
ਸੂਈ ਕੱਲ ਹੀ ਸੂਈ ਹੈ ਜੀ।
ਕੱਲ ਸੂਈ ਆ।
ਕੱਲ ਸੂਈ ਆ।
ਤੇ ਦੁੱਧ ਕਿੰਨਾ ਕਾ ਹੋਣਾ ਇਸ ਟਾਈਮ?
ਦੁੱਧ ਜੀ ਬੋਲਾ ਹੋਊਗਾ 8-9 ਕਿਲੋ ਥੱਲੇ।
8-9 ਕਿਲੋ ਮਿੱਤਰੋ ਬੌਲੀ ਆ।
ਹਾਂਜੀ।
ਤੇ ਕਿੰਨਾ ਦੁੱਧ ਪਾ ਦੂਗੀ?
ਦੁੱਧ ਇਹ ਮਾਲਕਾਂ ਨੇ 13-14 ਕਿਲੋ ਦੁੱਧ ਦਿੰਦੀ ਰਹੀ ਹੈ।
ਮਾਲਕਾਂ ਨੇ
ਮਾਲਕਾਂ ਨੇ 13-14 ਕਿਲੋ ਦੀ ਗਾਰੰਟੀ ਦਿੱਤੀ।
13 ਕਿਲੋ ਦੀ ਗਾਰੰਟੀ ਦਿੱਤੀ ਹੋਈ। ਬਾਈ ਦਾ ਵਪਾਰ ਦਾ ਕੰਮ ਆ, ਸਾਫ ਸੁਥਰਾ ਕੰਮ ਆ।
ਹਾਂਜੀ।
ਤੇ ਤਸੱਲੀ ਤੁਸੀਂ ਕਰਨੀ ਆ। ਹੁਣ 8-9 ਕਿਲੋ ਜਿਹੜਾ ਤਿਆਰ ਆ, ਠੀਕ ਆ।
ਬੌਲਾ ਤਿਆਰ ਆ, ਹਾਂਜੀ। ਹਾਂਜੀ।
ਤੇ ਰੇਟ ਕੀ ਹੈਗਾ ਬਈ ਇਹਦਾ?
ਰੇਟ ਤਾਂ ਮੁੱਲ ਡੂਢ ਮੰਗਦੇ ਜੀ ਇਹਦਾ।
ਡੇਢ ਮੰਗਦੇ ਆ।
ਹਾਂਜੀ ਹਾਂਜੀ।
ਮਾਨਤਾਨ ਕਿੰਨਾ?
ਮਾਨ ਤਾਂ ਜੀ 1.35 ਦੀ ਮੈਂ ਦੇ ਦਾਂਗੇ।
1,35,000 ਦੀ ਬਾਈ ਕਹਿੰਦਾ ਮੈਂ ਦੇ ਦਿਆਂਗੇ। ਠੀਕ ਆ, ਬਾਕੀ ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਤੇ ਬਾਕੀ ਤੁਸੀਂ ਗੁਰਵਿੰਦਰ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਭੁੰਦੜਾ, ਜ਼ਿਲ੍ਹਾ ਬਠਿੰਡਾ।
ਹਾਂਜੀ ਹਾਂਜੀ।
ਮਿੱਤਰੋ ਇੱਕ ਵਾਰੀ ਨੰਬਰ ਹੋਰ ਬੋਲ ਦਿਓ।
ਆਪਣਾ ਨੰਬਰ ਆ 62834 74430 ਜੀ। 62834 74430।
ਬਾਈ ਨਾਲ ਤਸੱਲੀ ਕਰਕੇ ਪੂਰਾ ਚਾਰ ਟਾਈਮ ਚੋ ਕੇ ਮਿੱਤਰੋ ਫੇਰ ਜਿਹੜੇ ਪਸ਼ੂ ਲੈ ਜਿਓ।
ਤਸੱਲੀ ਕਰਕੇ ਲੈ ਜਾਓ, ਕੋਈ ਚੱਕਰ ਨਹੀਂ, ਤਸੱਲੀ ਕਰਿਓ।
ਲੈ ਮਿੱਤਰੋ ਇੱਕ ਗਾਂ ਤੋਰ ਕੇ ਦਿਖਾਉਣਾ ਤੁਹਾਨੂੰ, ਵੱਡੇ ਹਵਾਨੇ ਵਾਲੀ ਆ। ਤੁਰਦੀ ਨੂੰ ਤੁਸੀਂ ਚੈੱਕ ਕਰ ਲਓ, ਆਰਡਰ ਲੈ ਕੇ ਤੁਰਿਆ ਨਹੀਂ ਜਾਂਦਾ। ਤੇ HF ਦੀ ਬੈੜ ਹੈਗੀ ਤੇ ਦੁੱਧ ਚੰਗਾ ਦੇ ਦੂ ਕਰਮ ਵਾਲੀ, ਥੋੜਾ ਲਿੱਸਾਪਣ ਜ਼ਰੂਰ ਆ ਕਿਉਂਕਿ ਕਈ ਵਾਰ ਸਾਂਭ ਸੰਭਾਲ ਘੱਟ ਹੋ ਜਾਂਦੀ ਆ। ਤੇ ਦੁੱਧ ਜੇ ਆਪਾਂ ਗੱਲ ਕਰੀਏ ਤਾਂ 10 ਦਾ ਹਵਾਨਾ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਸਾਰੀ। ਤੇ ਜਿਹੀ ਗਾਂ ਵਪਾਰੀਆਂ ਕੋਲੇ ਹੁੰਦੀ ਤਾਂ ਸ਼ਿੰਗਾਰਤੀ ਹੁੰਦੀ ਹੁਣ ਨੂੰ।
ਹਾਂ, ਤੇ ਆ ਖੜੀ ਆ ਬਾਈ ਕੋਲੇ, ਬਾਈ ਨਮਾਈ ਵੀ ਨਹੀਂ। ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ।
ਨਾਮ ਕੀ ਆ ਬਾਈ?
ਜਸਵੰਤ।
ਜਸਵੰਤ। ਜਸਵੰਤ ਬਾਈ, ਪਿੰਡ?
ਠੀਕਰੀ ਵਾਲਾ।
ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ?
ਹਾਂਜੀ।
ਠੀਕ ਆ, ਨਾਲ ਹੀ ਰਹਿੰਦਾ ਮਿੱਤਰੋ ਬਰਨਾਲੇ ਦੇ ਠੀਕਰੀ ਵਾਲਾ, ਜਿੱਥੇ ਬੁੱਤ ਲੱਗਿਆ ਹਨਾ?
ਹਾਂਜੀ।
ਠੀਕ ਆ, ਤੇ ਮੰਨ ਲਾ ਬਾਈ ਕਿੰਨਵੇਂ ਸੂਏ ਗਾਂ ਇਹ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਘਰ ਦੀ ਗਾਂ ਗੀ। ਅਡਰ ਤੁਸੀਂ ਇੱਕ ਵਾਰੀ ਨਿਗਾਹ ਮਾਰ ਲਓ, ਚਾਰੇ ਥਣ ਕੱਲੇ ਕੱਲੇ ਆ ਤੇ ਪੂਰੀ ਸਪੇਸ ਤੇ ਲੱਗਿਆ। ਚੋਣ ਚੂਣ ਕਿਵੇਂ ਸੋਹਣਿਆ?
ਜਮਾ ਓਕੇ।
ਓਕੇ ਜਮਾ?
ਹਾਂਜੀ।
ਠੀਕ ਆ, ਮਸ਼ੀਨ ਲਾਉਣਾ ਕਿ ਹੱਥੀਂ ਚੋਣੇ?
ਮਸ਼ੀਨ ਲਾਉਣਾ ਜੀ।
ਮਸ਼ੀਨ ਲਾਉਣੇ ਆ। ਬਾਈ ਕਹਿੰਦਾ ਮਸ਼ੀਨ ਲਾਉਣੇ ਜ਼ਿਆਦਾ ਦੁੱਧ ਦਾ ਕਰਕੇ, ਹੱਥੀਂ ਵੀ ਚਵਾਈ ਤੁਸੀਂ ਕਰ ਸਕਦੇ ਹੋ, ਕਿਉਂਕਿ ਥਣ ਜਿਹੜਾ ਕੱਲਾ ਕੱਲਾ ਕਾ ਦੂਰ ਆ, ਕੋਈ ਚੱਕਰ ਨਹੀਂ। ਤੇ ਦੁੱਧ ਮਤਲਬ ਦੂਜੇ ਸੂਏ ਬਾਈ ਕਿੰਨਾ ਦਿੱਤਾ ਸੀਗਾ?
ਦੂਜੇ ਸੂਏ ਜੀ ਦੇਤਾ ਸੀਗਾ 35 ਲੀਟਰ।
35 ਲੀਟਰ। ਤੇ ਹੁਣ ਮੰਨ ਲਾ ਕਾਹ ਦਿਨਾਂ ਸੂਈ ਆ?
ਹਲੇ ਹੋ ਗਏ 12 ਕੁ ਦਿਨ।
12 ਦਿਨ। ਹੁਣ ਦੁੱਧ ਕਿੰਨਾ ਗਾ ਇਸ ਟਾਈਮ?
30 ਤੋਂ 32 ਲੀਟਰ ਦੁੱਧ ਦੇ ਦਿੰਦੀ ਹੈ ਜੀ।
ਹੁਣ ਇਸ ਟਾਈਮ?
ਇਸ ਟਾਈਮ।
ਬਾਈ ਕਹਿੰਦਾ 30 ਤੋਂ ਬਾਹਰ ਆ ਦੁੱਧ, ਤੇ ਦੂਜੇ ਸੂਏ 35 ਲੀਟਰ ਦੁੱਧ ਦਿੱਤਾ ਸੀ ਐਤਕੀ। ਬਾਕੀ ਜਿਹੜੇ ਬਾਈ ਖਰੀਦੂ ਉਹਦੀ ਮਿਹਨਤ ਆ, ਕਿਉਂਕਿ ਥੋੜਾ ਜਿਹਾ ਖੁਰਾਕ ਦੀ ਕਮੀ ਹੈ ਨਾ।
ਹਾਂਜੀ, ਕੜ ਵੀ ਨਹੀਂ ਚੱਲੇ।
ਠੀਕ ਆ, ਹਜੇ ਮੰਨ ਲਾ ਮੈਲੇ ਤੇ ਚੱਲੀ ਨਹੀਂ, ਜਦੋਂ ਮੈਲੇ ਚੱਲ ਪਈ ਤਾਂ ਦੁੱਧ ਤੇ ਸਪੀਡ ਫੜ ਜੂਗੀ। ਬਾਕੀ ਜਿਹੜਾ ਬਾਈ ਖਰੀਦੂ ਉਹਦੀ ਮਿਹਨਤ ਆ। ਤੇ ਬਾਈ ਇੱਕ ਵਾਰੀ ਨੰਬਰ ਜ਼ਰੂਰ ਬੋਲੋ।
9877356777।
ਠੀਕ ਆ, ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ 1.10 ਕੀਤਾ ਜੀ।
1 ਲੱਖ 10, ਮਾਣ ਤਾਨ ਹੋ ਜੂ?
ਹਾਂਜੀ।
1 ਲੱਖ ਤੇ 10,000 ਰੇਟ ਕਰਦਾ ਬਾਈ, ਮਾਣ ਤਾਨ ਜ਼ਰੂਰ ਹੋ ਜੂ। ਜੇ ਕਿਸੇ ਭਰਾ ਦੇ ਪਸੰਦ ਆਉਂਦੀ ਹੈ ਜ਼ਰੂਰ ਸੰਪਰਕ ਕਰ ਲਿਓ। ਪਿੰਡ ਬਾਈ ਦਾ ਠੀਕਰੀ ਵਾਲਾ, ਜ਼ਿਲ੍ਹਾ ਬਰਨਾਲਾ ਮਿੱਤਰੋ, ਤੇ ਚੰਗੀ ਗਾਂ ਚੰਗੇ ਦੁੱਧ ਵਾਲੀ ਆ। ਮੰਨ ਲਾ ਵੀ 35 ਲੀਟਰ ਬਾਈ ਕਹਿੰਦਾ ਪਿਛਲੇ ਸੂਏ ਚ ਹੋਇਆ, ਦੂਜੇ ਸੂਏ ਹੁਣ ਇਸ ਟਾਈਮ 15 ਕੁ ਦਿਨਾਂ ਦੀ ਸੂਈ ਆ ਤੇ 30 ਤੋਂ ਬਾਹਰ ਦੁੱਧ ਆ। ਬਾਈ ਕਹਿੰਦਾ 32 ਲੀਟਰ ਕਹਿੰਦਾ, 30 ਪਲੱਸ ਹੀ ਕਹਿ ਲਓ ਆਪਾਂ। ਤੇ ਬਾਕੀ ਪੂਰੀ ਜਾਂਚ ਪਰਖ ਕੇ ਤੁਸੀਂ ਖਰੀਦ ਸਕਦੇ ਹੋ, ਪੂਰੀ ਤਸੱਲੀ ਕਰਕੇ, ਹਨਾ ਬਾਈ?
ਹਾਂਜੀ।
ਠੀਕ ਆ, ਧੰਨਵਾਦ ਦੋਸਤੋ।